ਹਿੰਦੂ ਰਾਸ਼ਟਰ ਬਣ ਚੁੱਕਿਆ, ਇਹ ਤਾਂ ਉਹਨਾਂ ਨੇ ਡਿਕਲੇਅਰ ਨਹੀਂ ਕੀਤਾ, ਹਿੰਦੂ ਰਾਸ਼ਟਰ ਵਜੂਦ ਦੇ ਵਿੱਚ ਆ ਚੁੱਕਿਆ ਔਰ ਹਿੰਦੂ ਰਾਸ਼ਟਰ ਦੀ ਇੱਕ ਕੰਪਲਸ਼ਨ ਹੈ, ਇੱਕ ਉਹਦੀ ਨੈਸੈਸਿਟੀ ਹੈ, ਇੱਕ ਉਹਦੀ ਜ਼ਰੂਰ ਜ਼ਰੂਰਤ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਿੱਖੀਜ਼ਮ ਹੈ ਉਸ ਨੂੰ ਮਲੀਆਮੇਟ ਕਰ ਦੇਵੇ, ਗੁਰੂ ਗ੍ਰੰਥ ਸਾਹਿਬ ਨੂੰ ਪੰਜਵਾਂ ਵੇਦ ਬਣਾ ਦੇਵੇ, ਸਿੱਖਾਂ ਦੀ ਜਿਹੜੀ ਹੈਸੀਅਤ ਹੈ, ਆਇਡੈਂਟੀਟੀ ਹੈ, ਉਸ ਨੂੰ ਖਤਮ ਕਰ ਦੇਵੇ, ਸਿੱਖ ਨੂੰ ਭੁਲਾ ਦੇਵੇ ਕਿ ਉਹ ਸਿੱਖ ਸੀ, ਉਸ ਦਾ ਪਾਸਟ ਉਹ ਭੁੱਲ ਜਾਏ। ਮੈਨੂੰ ਇੱਕ ਗੱਲ ਯਾਦ ਆਉਂਦੀ ਆ ਕਿ ਜਿਹੜਾ ਅੱਜ ਦੀ ਸਥਿਤੀ ਹੈ ਉਸ ਦੇ ਵਿੱਚ ਜਿਹੜਾ ਸਿੱਖ ਵੀ ਕਸੂਰਵਾਰ ਹੈ। ਸਿੱਖ ਬੇਮੁਖ ਹੋ ਚੁੱਕਿਆ ਗੁਰੂ ਤੋਂ, ਸਿੱਖ ਨੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ। ਜੇ ਅੱਜ ਸਿੱਖ ਜਿਉਂਦਾ ਹੈ, ਇਸ ਕਰਕੇ ਜਿਉਂਦਾ ਕਿ ਗੁਰੂ ਨੇ ਸਿੱਖ ਦਾ ਪਿੱਛਾ ਨਹੀਂ ਛੱਡਿਆ, ਗੁਰੂ ਸਿੱਖ ਦੇ ਪਿੱਛੇ ਖੜਾ ਤਾਂ ਸਿੱਖ ਜਿਉਂਦਾ। ਤੁਸੀਂ ਆਪਣੀ ਤਾਕਤ ਦੇ ਨਾਲ ਨਹੀਂ ਜਿਉਂਦੇ, ਤੁਸੀਂ ਆਪਣੀ ਅਕਲ ਦੇ ਨਾਲ ਨਹੀਂ ਜਿਉਂਦੇ, ਤੁਸੀਂ ਆਪਣੇ ਬਲ ਤੇ ਨਹੀਂ ਜਿਉਂਦੇ, ਤੁਸੀਂ ਬਲ ਜਿਹੜਾ ਹੈ ਉਹ ਗੁਰੂ ਦਾ ਹੈ। ਕਿਉਂਕਿ ਗੁਰੂ ਦਾ ਬਲ ਕਿਸ ਕਰਕੇ ਜ਼ਰੂਰ ਕਿਸ ਕਰਕੇ ਹੈ? ਗੁਰੂ ਨੇ ਸਿੱਖਾਂ ਨੂੰ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਕੌਮ ਨੂੰ ਪੈਦਾ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਜਿਸ ਵਕਤ ਸ਼ਹਾਦਤ ਦੇਣ ਜਾ ਰਹੇ ਆ, ਅੱਗੇ ਕੀ ਦੇਖ ਰਹੇ ਆ? ਬਲਦੀਆਂ ਲਾਟਾਂ, ਚੰਗਿਆੜੇ ਨਿਕਲ ਰਹੇ, ਪਾਣੀ ਉਬਲ ਰਿਹਾ ਔਰ ਇਹ ਗੱਲ ਉਹਨਾਂ ਨੂੰ ਪਤਾ ਸੀ ਕਿ ਮੇਰੀ ਸ਼ਹਾਦਤ ਹੋ ਰਹੀ ਹੈ, ਮੈਂ ਉਧਰ ਨੂੰ ਤੁਰਿਆ ਜਾ ਰਿਹਾ, ਖੁਸ਼ੀ 'ਚ ਤੁਰਿਆ ਜਾ ਰਿਹਾ, ਸੰਤੁਸ਼ਟਤਾ ਦੇ ਵਿੱਚ ਤੁਰਿਆ ਜਾ ਰਿਹਾ, ਹੈਪੀਨੈਸ ਦੇ ਵਿੱਚ ਤੁਰਿਆ ਜਾ ਰਿਹਾ। ਕਿਉਂ ਖੁਸ਼ੀ 'ਚ ਤੁਰਿਆ ਜਾ ਰਿਹਾ? ਗੁਰੂ ਨੂੰ ਉਸ ਲਾਟਾਂ ਦੇ ਵਿੱਚੋਂ ਇੱਕ ਕੌਮ ਨਜ਼ਰ ਆ ਰਹੀ ਸੀ ਕਿ ਮੇਰੇ ਇਸ ਸ਼ਹਾਦਤ ਦੇ ਨਾਲ ਇੱਕ ਕੌਮ ਪੈਦਾ ਹੋ ਜਾਏਗੀ, ਜਿਹੜੀ ਕੌਮ ਆਪਣੇ ਆਪ ਨਹੀਂ, ਦੁਨੀਆ ਦੇ ਲਈ ਇੱਕ ਰਾਹਤ ਦੇਵੇਗੀ, ਦੁਨੀਆ ਨੂੰ ਇੱਕ ਸੋਲੇਸ ਦੇਵੇਗੀ, ਦੁਨੀਆ ਨੂੰ ਇੱਕ ਕੁਛ ਸ਼ਾਂਤੀ ਦੇਵੇਗੀ, ਦੁਨੀਆ ਨੂੰ ਦੁੱਖਾਂ ਤੋਂ ਦੂਰ ਕਰੇਗੀ। ਇਹ ਗੁਰੂ ਨਾਨਕ ਦਾ, ਗੁਰੂ ਅਰਜਨ ਦਾ ਸੰਕਲਪ ਸੀ, ਗੁਰੂ ਨਾਨਕ ਦੇ ਆਦੇਸ਼ ਦੇ ਵਿੱਚ। ਬੜੀ ਸੈਟੀਸਫੈਕਸ਼ਨ, ਬੜੀ ਤਸੱਲੀ ਸੀ ਸ਼ਹਾਦਤ ਦੇ ਵਿੱਚ। ਕੁਝ ਸਾਲਾਂ ਦੀ ਗੱਲ ਆ, ਕੋਈ ਪੰਦਰਾਂ ਸੋਲਾਂ ਸਾਲਾਂ ਦੀ ਗੱਲ ਹੈ, ਇੱਥੇ ਮਿਸ਼ੀਗਨ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਹੁੰਦੇ ਸੀ, ਪ੍ਰੋਫੈਸਰ ਮੇਬੀ, ਉਹ ਕੰਪੈਰੀਟਿਵ ਰਿਲੀਜਨ ਦੇ ਪ੍ਰੋਫੈਸਰ, ਬੜੇ ਨਾਮੀ ਆਦਮੀ ਸੀ, ਗੋਰੇ ਸੀ। ਉਹਨਾਂ ਨੇ ਮੈਨੂੰ ਇੱਕ ਚਿੱਠੀ ਲਿਖੀ। ਉਸ ਵੇਲੇ ਆ ਇੰਟਰਨੈਟ ਵਗੈਰਾ ਨਹੀਂ ਸੀ ਹੁੰਦੀ ਚੀਜ਼। ਉਹ ਮੈਨੂੰ ਕਹਿਣ ਲੱਗੇ ਵੀ ਇੱਕ ਗੱਲ ਦਾ ਡਾਕਟਰ ਸਾਹਿਬ ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਕਿ ਜਿਹੜੀ ਸੰਕਲਪ ਸ਼ਹਾਦਤ ਹੈ, ਕਨਸੈਪਟ ਆਫ ਮਾਰਟਰਡਮ ਹੈ ਸਿੱਖਾਂ ਦੇ ਵਿੱਚ, ਇਹ ਆਮ ਕਿਹਾ ਜਾਂਦਾ, ਪ੍ਰਚਲਿਤ ਗੱਲ ਆ ਕਿ ਮੁਸਲਮਾਨਾਂ ਤੋਂ ਉਹਨਾਂ ਨੇ ਬਾਰੋ ਕੀਤਾ, ਕਿਉਂਕਿ ਮੁਸਲਮਾਨਾਂ 'ਚ ਇਹ ਕਨਸੈਪਟ ਹੈ, ਈਸਾਈਆਂ ਵਿੱਚ ਵੀ ਇਹ ਕਨਸੈਪਟ ਹੈ, ਹਿੰਦੂਆਂ 'ਚ ਤਾਂ ਬਲੀਦਾਨ ਦਾ ਕਨਸੈਪਟ ਹੈ, ਹਿੰਦੂਆਂ 'ਚ ਸ਼ਹਾਦਤ ਦਾ ਕਨਸੈਪਟ ਨਹੀਂ ਹੈ। ਮੈਨੂੰ ਇਸ ਗੱਲ ਦਾ ਜਵਾਬ ਦਿਓ, ਕਹਿਣ ਲੱਗਿਆ ਕਿ ਇਹ ਸੰਕਲਪ ਕਿਸ ਤਰੀਕੇ ਨਾਲ ਤੁਹਾਡਾ ਤੇ ਮੁਸਲਮਾਨਾਂ ਦਾ ਫਰਕ ਹੈ? ਬੜਾ ਔਖਾ ਸਵਾਲ ਸੀ, ਬੜੀ ਡਿਫਿਕਲਟ ਪ੍ਰੋਪੋਜੀਸ਼ਨ ਸੀ। ਮੈਂ ਮੈਂ ਬਿਲੀਵਰ ਹਾਂ, ਰੱਬ 'ਚ ਮੰਨਣ ਵਾਲਾ, ਗੁਰੂ ਨਾਲ ਮੇਰਾ ਵਿਸ਼ਵਾਸ ਆ। ਮੈਂ ਕਈ ਹਫ਼ਤੇ ਇਸ ਗੱਲ ਤੇ ਸਿਰ ਖਪਾਉਂਦਾ ਰਿਹਾ ਵੀ ਕਿਵੇਂ ਫਰਕ ਹੋ ਸਕਦਾ। ਕੀ ਉਹ ਕਹਿੰਦਾ ਜੇ ਫਰਕ ਹੋਏਗਾ, ਤੁਸੀਂ ਮੈਨੂੰ ਲਿਖੋਗੇ ਤਾਂ ਮੈਂ ਤੁਹਾਨੂੰ ਇਨਵੀਟੇਸ਼ਨ ਦੇ ਕੇ ਟਿਕਟ ਦੇ ਕੇ ਇੱਥੇ ਬੁਲਾਉਂਗਾ, ਨਹੀਂ ਠੀਕ ਹੈ। ਤਾਂ ਮੈਂ ਗੁਰੂ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਪਰਵਰਦਿਗਾਰ, ਮੈਨੂੰ ਸੋਝੀ ਦੇ, ਮੈਨੂੰ ਇਹ ਅਕਲ ਬਖਸ਼, ਮੈਨੂੰ ਇਸ ਗੱਲ ਸਮਝ ਦੇ ਵਿੱਚ ਆ ਜਾਵੇ ਤੇਰਾ ਕਨਸੈਪਟ ਮਾਰਟਰਡਮ ਦਾ, ਸ਼ਹਾਦਤ ਦਾ ਕਿਸ ਤਰ੍ਹਾਂ ਵੱਖਰਾ ਦੂਸਰੇ ਦਾ। ਬਲੀਵ ਕਰਨਾ, ਯਕੀਨ ਕਰਨਾ ਇਸ ਗੱਲ ਦਾ, ਵਿਸ਼ਵਾਸ ਕਰਨਾ ਇਸ ਗੱਲ ਦਾ, ਮੈਨੂੰ ਇਹ ਗੱਲ ਸਮਝ ਆ ਗਈ। ਮੈਂ ਦਿਨ ਰਾਤ ਸੋਚਦਾ ਰਿਹਾ ਵੀ ਇਹ ਗੱਲ ਜ਼ਰੂਰ ਸਿੱਖਾਂ ਨੂੰ ਦੱਸਣੀ ਪਏਗੀ, ਸਿੱਖਾਂ ਨੂੰ ਇਹ ਗੱਲ ਦੂਸਰਿਆਂ ਨੂੰ ਸਮਝਾਉਣੀ ਪਏਗੀ। ਤਾਂ ਮੈਨੂੰ ਇਹ ਗੱਲ ਦੀ ਸਮਝ ਆ ਗਈ ਤੇ ਮੈਂ ਉਹਨਾਂ ਨੂੰ ਸਾਰੀ ਡਿਟੇਲ ਲਿਖਤੀ। ਕੀ ਡਿਟੇਲ ਲਿਖੀ, ਸੁਣਨਾ ਨਹੀਂ। ਜਿਹੜੀ ਸ਼ਹਾਦਤ ਹੈ ਈਸਾਈਆਂ ਦੇ ਵਿੱਚ, ਜਿਊਜ਼ ਦੇ ਵਿੱਚ, ਮੁਸਲਮਾਨਾਂ ਵਿੱਚ, ਉਹ ਕੀ ਹੈ? ਸ਼ਹਾਦਤ ਦੇਣ ਜਾ ਰਿਹਾ ਇੱਕ ਮੁਸਲਮਾਨ, ਉਸ ਨੂੰ ਇੱਕ ਪ੍ਰੋਮਿਸ ਦਿੱਤਾ ਜਾ ਰਿਹਾ, ਉਸ ਨੂੰ ਇੱਕ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਸ਼ਹਾਦਤ ਦੇਣ ਤੋਂ ਬਾਅਦ ਤੂੰ ਬਹਿਸ਼ਤ ਦੇ ਵਿੱਚ ਜਾਏਗਾ, ਹੈਵਨ ਵਿੱਚ ਜਾਏਗਾ। ਜਿਹੜੀਆਂ ਚੀਜ਼ਾਂ ਤੈਨੂੰ ਇਸ ਦੁਨੀਆ 'ਚ ਵਰਜਿਤ ਹਨ, ਉਹ ਤੈਨੂੰ ਅਬੰਡੈਂਸ ਮਿਲਣਗੀਆਂ, ਤੈਨੂੰ ਉੱਥੇ ਹੂਰਾਂ ਮਿਲਣਗੀਆਂ, ਤੈਨੂੰ ਉੱਥੇ ਸ਼ਰਾਬ ਵਰਜਿਤ ਆ, ਸ਼ਰਾਬ ਤੈਨੂੰ ਪੀਣ ਨਹੀਂ ਦਿੱਤੀ ਗਈ, ਸ਼ਰਾਬ ਦੇ ਦਰਿਆ ਮਿਲਣਗੇ ਜਿਨ੍ਹਾਂ 'ਚ ਤੂੰ ਨਹਾ ਸਕਦਾ। ਇਹੀ ਗੱਲ ਐਗਜ਼ੈਕਟਲੀ ਕ੍ਰਿਸਚੀਅਨਿਟੀ ਵਿੱਚ। ਤਾਂ ਗੁਰੂ ਨੇ ਕੀ ਕਿਹਾ? ਦੇਖੋ ਕਿੰਨੀ ਖੂਬਸੂਰਤ ਗੱਲ। ਗੁਰੂ ਸ਼ਹਾਦਤ ਕੀ ਮਤਲਬ ਵਿਟਨੈਸ, ਸ਼ਹਾਦਤ ਤੋਂ ਮਤਲਬ ਵਿਟਨੈਸ। ਸ਼ਹਾਦਤ ਆਮ ਪਿੰਡਾਂ ਦੇ ਜੱਟ ਵੀ ਜਾਣਦੇ, ਸ਼ਹਾਦਤ ਦੇਣ ਜਾ ਰਿਹਾ, ਗਵਾਹੀ ਦੇਣ ਜਾ ਰਿਹਾ। ਗਵਾਹੀ ਕਿਸ ਗੱਲ ਦੀ? ਟਰੁੱਥ ਆਫ ਗੋਡ, ਪਰਮਾਤਮਾ ਦੇ, ਰੱਬ ਦੇ ਸੱਚਾਈ ਦੇ ਉੱਤੇ ਮੈਂ ਮੈਂ ਇਹ ਸ਼ਹਾਦਤ ਦੇਣ ਜਾ ਰਿਹਾ, ਇਹ ਮੈਂ ਵਿਟਨੈਸ ਦੇਣ ਜਾ ਰਿਹਾ। ਜੇ ਰੱਬ ਦੇ, ਗੁਰੂ ਨੇ ਕਿਹਾ, ਜੇ ਰੱਬ ਦੇ ਨਾਂ ਤੇ ਸ਼ਹਾਦਤ, ਧਿਆਨ ਦੇਣਾ, ਜੇ ਰੱਬ ਦੇ ਨਾਂ ਤੇ ਸ਼ਹਾਦਤ ਦੇਣ ਜਾ ਰਿਹਾ ਤਾਂ ਮੰਗਣਾ ਕੀ? ਬਾਕੀ ਚੀਜ਼ ਰਹਿ ਹੀ ਨਹੀਂ ਗਈ, ਕੋਈ ਲੋੜ ਹੀ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਉਹ ਆਪਣੇ ਆਪ ਦੇ ਵਿੱਚ ਬਹੁਤ ਪ੍ਰੋਫਾਊਂਡ ਹੈ, ਉਹ ਆਪਣੇ ਆਪ ਦੇ ਵਿੱਚ ਫੁੱਲਫਿਲਿੰਗ ਹੈ, ਕੰਪਲੀਟ ਹੈ। ਰੱਬ ਦੇ ਨਾਂ ਤੇ ਸ਼ਹਾਦਤ ਦੇ ਦਿੱਤੀ, ਕੀ ਚੀਜ਼ ਮੰਗਣੀ? ਰੱਬ ਦੇ ਨਾਲ ਵਪਾਰ ਥੋੜੋ ਕਰਨਾ, ਰੱਬ ਦੇ ਨਾਲ ਲੈਣਾ ਦੇਣਾ ਥੋੜੋ। It's a one way traffic. ਤੋ ਮਹਾਰਾਜ, ਮੈਂ ਉੱਥੇ ਉਹਨਾਂ ਦੇ ਲੈਕਚਰ ਦਿੱਤਾ ਤਾਂ ਉਹ ਮੈਂ ਥੱਕ ਗਿਆ, ਗਰਮੀ ਸੀ ਬੜੀ, ਬਾਹਰ ਮੈਂ ਆ ਕੇ ਲੌਬੀ 'ਚ ਬੈਠਾ, ਮੇਰੇ ਮਗਰ ਹੀ ਆ ਗਿਆ। ਮੈਨੂੰ ਕਹਿਣ ਲੱਗਿਆ, ਮੈਂ ਹੁਣ ਮੈਂ ਹੰਕਾਰ 'ਚ ਨਹੀਂ ਮਹਾਰਾਜ ਦੇ ਸਾਹਮਣੇ ਖੜੇ, ਕਹਿੰਦਾ ਵੀ ਮੈਨੂੰ ਸਮਝ ਆ ਗਈ ਸੀ, ਤੁਹਾਡਾ ਤਾਂ ਜਿਹੜਾ ਕਨਸੈਪਟ ਹਰ ਚੀਜ਼ ਦਾ ਹੈ, ਯੂਨੀਕ ਹੈ, ਡਿਫਰੈਂਟ ਹੈ, ਸਭ ਤੋਂ ਵੱਖਰਾ। ਦੁਨੀਆ 'ਚ ਇਹ ਗੱਲ ਹੋਈ ਨਹੀਂ, ਦੁਨੀਆ 'ਚ ਇਹ ਗੱਲ ਹੋਈ ਨਹੀਂ। ਮੈਂ ਉਹਨੂੰ ਕਿਹਾ, ਮੈਂ ਕਿਹਾ, ਡਾਕਟਰ, ਮੇਬੀ ਦੁਨੀਆ ਵਿੱਚ ਇਹ ਗੱਲ ਹੋ ਹੀ ਨਹੀਂ ਸਕਦੀ ਜੋ ਸਿੱਖਾਂ ਨੇ ਕੀਤੀ।